ਸਾਡੀ ਸੋਚ ਤੇ ਸਾਡੇ ਕਰਮ ਖੜੇ ਨੇ, ਸਾਡੇ ਕਰਮਾਂ ਤੇ ਸਾਡੇ ਦੁੱਖ ਸੁੱਖ ਖੜੇ ਨੇ। ਸੰਬੰਧ ਜਿਸ ਤਰ੍ਹਾਂ ਦੀ ਸਾਡੀ ਸੋਚ ਹੋਏਗੀ, ਅਸੀਂ ਉਸ ਤਰ੍ਹਾਂ ਦੇ ਕੰਮ ਕਰਾਂਗੇ। ਬੰਦੇ ਦੀ ਜਿਸ ਤਰ੍ਹਾਂ ਦੀ ਸੋਚ ਹੈ, ਉਹ ਉਸ ਤਰ੍ਹਾਂ ਦੇ ਕੰਮ ਕਰਦਾ। ਭਾਵੇਂ ਚੰਗੀ ਸੋਚ ਹੈ, ਚੰਗੇ ਕੰਮ ਕਰੇਗਾ, ਮਾੜੀ ਸੋਚ ਹੈ ਕਿਸੇ ਦੀ, ਉਹ ਮਾੜੇ ਕੰਮ ਕਰੇਗਾ। ਹਾਂ, ਹੋ ਸਕਦਾ ਹੈ ਕਿ ਦੁਨੀਆ ਦੇ ਸਾਹਮਣੇ ਨਾ ਕਰੇ, ਡਰਦਾ ਨਾ ਕਰੇ, ਪਰ ਮਾੜੀ ਸੋਚ ਵਾਲਾ ਬੰਦਾ ਲੋਕ ਵੀ ਮਾੜੇ ਕੰਮ, ਕਿਉਂਕਿ ਉਹਦੀ ਸੋਚ ਤੇ, ਇਹਨੂੰ ਆਪਾਂ ਕਹਿੰਦੇ ਹਾਂ ਬਿਰਤੀ ਤੇ, ਉਹਦੀ ਸੋਚ ਤੇ ਉਹਦੇ ਕੰਮ ਖੜੇ, ਉਹਦੇ ਕਰੇ ਹੋਏ ਕਰਮਾਂ ਦੇ ਅੱਗੇ ਦੁੱਖ ਜਾਂ ਸੁੱਖ ਖੜੇ। ਜੇ ਚੰਗੇ ਕਰਮ ਕੀਤੇ ਨੇ ਤਾਂ ਸੁੱਖ ਨੇ ਅੱਗੇ, ਜੇ ਚੰਗੇ ਕਰਮ ਨਹੀਂ ਕੀਤੇ ਤੇ ਦੁੱਖ ਨੇ ਅੱਗੇ। ਸੰਬੰਧ ਹੈ ਜੀ। ਸੋਚ ਦੇ ਉੱਪਰ ਸਾਡੇ ਕਰਮ ਨੇ, ਕਰਮਾਂ ਦੇ ਨਾਲ ਸਾਡੇ ਦੁੱਖ। ਜੈਸਾ ਬੀਜੈ ਸੋ ਲੁਣੈ, ਕਰਮਾਂ ਸੰਗ ਲਾਗੇ। ਕਹਿੰਦੇ ਜਿਸ ਤਰ੍ਹਾਂ ਦਾ ਬੀਜਿਆ ਉਸ ਤਰ੍ਹਾਂ ਦਾ ਵੱਢੇਗਾ ਵੀ ਹੈ। ਚੇਤੇ ਇਸ ਕਰਕੇ ਆਪਣੀ ਸੋਚ ਨੂੰ ਚੰਗੀ ਬਣਾ। ਸੋਚ ਚੰਗੀ ਬਣੇਗੀ, ਕੰਮ ਚੰਗੇ ਕਰੇਗਾ, ਚੰਗੇ ਕਰਮਾਂ ਦਾ ਫਲ ਫਿਰ ਰੱਬ ਤੈਨੂੰ ਸੁੱਖ ਬਖਸ਼ੇ। ਸੋਚ ਚੰਗੀ ਬਣਾਏਗਾ, ਕੰਮ ਚੰਗੇ ਕਰੇਗਾ, ਕੰਮ ਚੰਗੇ ਕਰੇਗਾ, ਇਹਦਾ ਫਲ ਫਿਰ ਪਰਮਾਤਮਾ ਸਾਨੂੰ ਸੁੱਖ ਬਖਸ਼ੇਗਾ। ਪਰ ਮਾਫ ਕਰਨਾ ਮਹਾਰਾਜ ਨੇ ਬਚਨ ਦਿੱਤਾ। ਮਹਾਰਾਜ ਮਹਾਰਾਜ ਕਹਿੰਦੇ ਕਹਿੰਦੇ ਦੇਖ ਬੰਦੇ ਦੀ ਸੋਚ ਚੰਗੀ, ਜ਼ਹਿਰ ਬੀਜਦਾ ਹੈ। ਜਦੋਂ ਜ਼ਹਿਰ ਦਾ ਬੀਜ ਪੈਦਾ ਹੁੰਦਾ ਨਾ, ਜੰਮਦਾ ਹੈ, ਉਹ ਵੱਧਦਾ ਫੁੱਲਦਾ, ਫਿਰ ਉਸ ਜ਼ਹਿਰ ਦੇ ਦਰਖਤ ਦੇ ਕੋਲ ਜਾਂ ਦਰਖਤ ਜ਼ਹਿਰ ਦੀ ਵੇਲ ਦੇ ਕੋਲ ਅੰਮ੍ਰਿਤ ਦਾ ਫਲ ਚਾਹੁੰਦਾ ਹੈ। ਕਹਿੰਦੇ ਵੇਖੋ ਕਿਸ ਤਰ੍ਹਾਂ ਦੀ ਬੇਨਿਸਾਫੀ, ਸੋਚ ਚੰਗੀ ਨਹੀਂ, ਕੰਮ ਚੰਗੇ ਨਹੀਂ ਕੀਤੇ, ਤੇ ਸੋਚਦੇ ਕਿ ਜੀਵਨ ਵਿੱਚ ਸੁੱਖ ਮਿਲੇ। ਮਹਾਰਾਜ ਕਹਿੰਦੇ ਨਹੀਂ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਏਕ। ਕਹਿੰਦੇ ਬੀਜੀ ਤਾਂ ਜ਼ਹਿਰ ਹੈ, ਮੰਗੀ ਅੰਮ੍ਰਿਤ ਜਾਂਦਾ। ਇਹ ਕਿਸ ਤਰ੍ਹਾਂ ਦੀ ਗੱਲ ਕਰ ਰਹੇ ਮਹਾਰਾਜ? ਜਿਸ ਤਰ੍ਹਾਂ ਦੀ ਸੋਚ ਹੈ ਉਸ ਤਰ੍ਹਾਂ ਦੇ ਕਰਮ ਨੇ, ਜਿਸ ਤਰ੍ਹਾਂ ਦੇ ਕਰਮ ਨੇ ਅੱਗੇ ਉਸ ਤਰ੍ਹਾਂ ਦਾ ਫਲ ਮਿਲਣਾ। ਇਹ ਚੇਤੇ ਰੱਖਣਾ।